ਮਾਂ ਨੈਣਾ ਦੇਵੀ ਕਲੱਬ ਵੱਲੋਂ ਬੜੀ ਸ਼ਰਧਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਤੇਰ੍ਹਵਾਂ ਵਿਸ਼ਾਲ ਭਾਗਵਤੀ ਜਾਗਰਨ ਭਗਤ ਸਿੰਘ ਕਲੋਨੀ ਦੇ ਵਿੱਚ ਕਰਵਾਇਆ ਜਾਂਦਾ ਹੈ, ਜਿੱਥੇ ਕਿ ਬਹੁਤ ਹੀ ਉੱਘੇ ਸਮਾਜ ਸੇਵਕ ਅਤੇ ਸਿਆਸੀ ਚਿਹਰਿਆਂ ਦੇ ਵਿੱਚੋਂ ਵੀ ਨਤਮਸਤਕ ਹੁੰਦੀਆਂ ਸ਼ਖਸੀਅਤਾਂ ਔਰ ਇੱਥੇ ਬਹੁਤ ਹੀ ਮਨੋਕਾਮਨਾ ਹਰ ਇਨਸਾਨ ਦੀ, ਹਰ ਪਰਿਵਾਰ ਦੀ ਪੂਰੀ ਹੁੰਦੀ ਹੈ। ਔਰ ਪੀਬੀ ਛੱਬੀ ਨਿਊਜ਼ ਵੱਲੋਂ ਇਹ ਤਸਵੀਰਾਂ ਤੁਹਾਡੇ ਨਾਲ ਮੈਂ ਹਰ ਸਾਲ ਦੀ ਤਰ੍ਹਾਂ ਸਾਂਝੀਆਂ ਕਰ ਰਿਹਾ ਔਰ ਇਸ ਨੂੰ ਜੈ ਮਾਤਾ ਦੀ ਲਿਖ ਕੇ ਸ਼ੇਅਰ, ਕਮੈਂਟਸ ਤੇ ਪੀਬੀ ਛੱਬੀ ਨਿਊਜ਼ ਚੈਨਲ ਨੂੰ ਫੋਲੋ ਕਰਿਓ, ਸਾਡੀ ਹਰ ਅਪਡੇਟ ਤੁਹਾਡੇ ਸਨਮੁਖ ਹਾਜ਼ਰ ਪਹੁੰਚ ਸਕੇ। ਪੀਬੀ ਛੱਬੀ ਨਿਊਜ਼ ਇੰਸਟਾਗ੍ਰਾਮ ਨੂੰ ਵੀ ਫੋਲੋ ਕਰ ਲਿਓ, ਪੀਬੀ ਛੱਬੀ ਨਿਊਜ਼ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ।
ਦੀ ਉਹਦੀ ਜ਼ਿੰਦਗੀ ਵਿੱਚ ਸਵੇਰ ਕਰੀ ਲੜੀਆਂ ਹੁਣ ਮਾਏ ਨੀ ਮੇਰਾ ਵਾਲੀਏ ਦੋ ਲਾਲੜੀਆਂ, ਮਾਏ ਨੀ ਮੇਰਾ ਵਾਲੀਏ ਦੋ ਲਾਲੜੀਆਂ, ਝਾਕਾਂ ਵੇਖਣ ਆਈਆਂ ਸੰਗਤਾਂ ਵਾਲੜੀਆਂ, ਝਾਕਾਂ ਵੇਖਣ ਆਈਆਂ ਕਰਮਾਂ ਵਾਲੜੀਆਂ, ਝਾਕਾਂ ਵੇਖਣ ਆਈਆਂ ਸੰਗਤਾਂ ਵਾਲੜੀਆਂ।
ਅਕਾਲੀ ਦਲ ਤੋਂ ਸਾਡੇ ਇਲਾਕੇ ਦੀ ਸ਼ਾਨ ਸਰਦਾਰ ਬਹਾਦਰ ਸਰਦਾਰ ਜਸਪਾਲ ਸਿੰਘ ਕੰਗ ਸਾਹਿਬ ਪਹੁੰਚੇ ਨੇ। ਪਰਮ ਕੰਗ, ਸਾਰਾ ਪਰਿਵਾਰ ਪਹੁੰਚਿਆ ਹੈ ਪੰਡਾਲ ਦੇ ਵਿੱਚ।
ਭਗਤ ਸਿੰਘ ਕਲੋਨੀ 'ਚ ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਦੇ ਨਾਲ ਵਿਸ਼ਾਲ ਭਾਗਵਤੀ ਜਾਗਰਣ ਕਰਾਇਆ ਜਾਂਦਾ ਹੈ, ਜਿਹੜਾ ਕਿ ਤੇਰ੍ਹਵਾਂ ਵਿਸ਼ਾਲ ਭਾਗਵਤੀ ਜਾਗਰਣ ਹੈ। ਪਟਿਆਲੇ ਤੋਂ ਮਾਤਾ ਕਾਲੀ ਦੇ ਦਰਬਾਰ ਤੋਂ ਇਹ ਜੋਤ ਲੈ ਕੇ ਆਉਂਦੇ ਨੇ। ਹਰ ਸਾਲ ਦੀ ਤਰ੍ਹਾਂ ਬੜੀ ਮਿਹਨਤ ਤੇ ਬੜੀ ਸੇਵਾ ਕਰਦੇ ਨੇ। ਆਸ-ਪਾਸ ਤੋਂ ਵੱਖ-ਵੱਖ ਸਿਆਸੀ ਚਿਹਰੇ ਵੀ ਨਤਮਸਤਕ ਹੋ ਕੇ ਗਏ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਔਰ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਜੈ ਮਾਤਾ ਦੀ ਜ਼ਰੂਰ ਲਿਖਿਓ। ਆਪਣੇ ਕਮੈਂਟਾਂ ਦੇ ਰੂਪ ਦੇ ਵਿੱਚ ਸਾਡੇ ਨਾਲ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਸਾਡੀ ਹਰ ਅਪਡੇਟ ਨੂੰ ਤੁਸੀਂ ਪਿਆਰ ਕਰਦੇ ਹੋ ਤੇ ਸ਼ੇਅਰ ਕਰ ਦਿਆ ਕਰੋ, ਲਾਈਕ ਕਰਿਆ ਕਰੋ, ਸਾਡੇ ਚੈਨਲ ਨੂੰ ਫੋਲੋ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੀਬੀ ਛੱਬੀ ਨਿਊਜ਼ ਤੇ ਮੈਂ ਸਰਬਜੀਤ ਸਿੰਘ। ਹਰ ਸਾਲ ਦੀ ਤਰ੍ਹਾਂ ਕਰਤਾਰ ਨਗਰ ਦੇ ਵਿੱਚ ਵਿਸ਼ਾਲ ਭਾਗਵਤੀ ਜਾਗਰਣ ਕਰਾਇਆ ਜਾਂਦਾ। ਤੇਰ੍ਹਵਾਂ ਵਿਸ਼ਾਲ ਭਾਗਵਤੀ ਜਾਗਰਣ ਮਾਂ ਨੈਣਾ ਦੇਵੀ ਕਲੱਬ ਵੱਲੋਂ ਬੜੀ ਸ਼ਰਧਾ ਤੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਮਾਨਯੋਗ ਸ਼ਖਸੀਅਤਾਂ ਪਹੁੰਚੀਆਂ ਨੇ। ਜਗਬਾਣੀ ਪੰਜਾਬ ਕੇਸਰੀ ਤੋਂ ਸਰਦਾਰ ਬਹਾਦਰ ਸਰਦਾਰ ਕਮਲਜੀਤ ਸਿੰਘ ਜੀ ਤੇ ਸੁਖਵਿੰਦਰ ਕੌਰ ਜੀ ਔਰ ਇੱਥੇ ਦੇ ਕਾਉਂਸਲਰ ਹਰਦੀਪ ਸਿੰਘ ਨੀਨੂ ਜੀ, ਵਾਰਡ ਨੰਬਰ ਅਠਾਰਾਂ ਤੋਂ, ਵਾਰਡ ਨੰਬਰ ਸਤਾਰਾਂ ਤੋਂ ਸੁਰਿੰਦਰ ਕੁਮਾਰ ਬਾਵਾ ਜੀ, ਹੋਰ ਵੀ ਸਮਾਜ ਸੇਵਕ ਦੇ ਵੱਖ-ਵੱਖ ਚਿਹਰੇ ਵੀ ਨਤਮਸਤਕ ਹੋਏ ਨੇ। ਗੱਲ ਕਰਨਾ ਚਾਹਾਂਗੇ। Welcome ਜੀ ਤੁਹਾਡਾ ਪੀਬੀ ਛੱਬੀ ਨਿਊਜ਼ ਵੱਲੋਂ, ਸਰਬਜੀਤ ਸਿੰਘ ਵੱਲੋਂ। ਕਮਲਜੀਤ ਜੀ, ਤੁਸੀਂ ਹਰ ਸਾਲ ਦੀ ਤਰ੍ਹਾਂ ਤੁਹਾਡਾ ਸਾਥ ਹੈ, ਹਾਜ਼ਰੀ ਭਰਨ ਪਹੁੰਚਦੇ ਹੋ ਤੁਸੀਂ, ਅੱਜ ਦੇ ਮੌਕੇ ਕੀ ਕਹਿਣਾ ਚਾਹੁੰਦੇ ਹੋ?
ਜੈ ਮਾਤਾ ਦੀ।
ਸਾਡੇ ਭਗਤ ਸਿੰਘ ਕਲੋਨੀ ਦੇ ਵਿੱਚ ਅਮਰੀਕ ਸਿੰਘ ਪੰਮਾ ਜੀ ਵੱਲੋਂ ਪਿਛਲੇ ਤੇਰਾਂ ਸਾਲਾਂ ਤੋਂ ਜਿਹੜਾ ਇਹ ਜਾਗਰਣ ਕਰਾਇਆ ਜਾ ਰਿਹਾ ਹੈ, ਇਹ ਬਹੁਤ ਹੀ ਬਹੁਤ ਹੀ ਵੱਡਾ, ਜਿੰਨਾ ਵੀ ਇਹਦੀ ਸ਼ਲਾਘਾ ਕੀਤੀ ਜਾਵੇ, ਬਹੁਤ ਵੱਡਾ ਇਹ ਉਪਰਾਲਾ ਹੈ। ਪੰਮਾ ਜੀ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਇਹ ਜਾਗਰਣ ਕਰਕੇ ਲੋਕਾਂ ਨੂੰ, ਸੰਗਤਾਂ ਨੂੰ ਮਹਾਮਾਈ ਦੇ ਲੜ ਲਾਇਆ ਜਾ ਰਿਹਾ ਹੈ। ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਇੱਥੇ ਹਰ ਧਰਮ ਦੇ ਜਿਹੜੇ ਲੋਕ ਨੇ, ਜਿਹੜੇ ਇਹਨਾਂ ਨਾਲ ਜੁੜੇ ਹੋਏ ਨੇ, ਉਹ ਇੱਥੇ ਆਉਂਦੇ ਨੇ ਤੇ ਜਿੱਥੇ ਸੰਗਤਾਂ ਆਉਂਦੀਆਂ ਨੇ ਉੱਥੇ ਸਾਰੀਆਂ ਰਾਜਨੀਤਿਕ ਸ਼ਖਸੀਅਤਾਂ, ਸਾਡੇ ਐਮ ਸੀ ਸਾਹਿਬ ਬਾਵਾ ਜੀ, ਗੌਤਮ ਸ਼ਰਮਾ ਜੀ ਸ਼ਿਵ ਸੈਨਾ ਤੋਂ, ਤੇ ਨੀਨੂ ਜੀ ਐਮ ਸੀ ਸਾਹਿਬ, ਅਸ਼ੋਕ ਰਾਜੇਵਾਲੀਆ ਜੀ ਕਾਂਗਰਸ ਪਾਰਟੀ ਤੋਂ, ਪ੍ਰਿਆ ਧੀਮਾਨ ਜੀ, ਸਾਰੇ ਹੀ ਹਰ ਧਰਮ ਦੇ, ਹਰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਇਹਨਾਂ ਦਾ ਪਿਆਰ ਹੈ, ਉਹਦੇ ਸਦਕਾ ਹਰ ਬੰਦਾ ਇੱਥੇ, ਹਰ ਚਾਹੇ ਜਿੱਡੀ ਮਰਜ਼ੀ ਕੋਈ ਵੱਡੀ ਸ਼ਖਸੀਅਤ ਹੈ। ਇੱਥੇ ਮੰਤਰੀ ਸਾਹਿਬ ਨੇ ਵੀ, ਸਾਬਕਾ ਮੰਤਰੀ ਸਾਹਿਬ ਗੁਰਕੀਰਤ ਜੀ ਨੇ ਵੀ ਆਉਣਾ ਸੀਗਾ, ਉਹ ਤਰਨ ਤਾਰਨ ਇਲੈਕਸ਼ਨ ਕਰਕੇ ਨਹੀਂ ਆ ਸਕੇ। ਇਹਨਾਂ ਦਾ ਸਭ ਨਾਲ ਬਹੁਤ ਜ਼ਿਆਦਾ ਪਿਆਰ ਹੈ। ਔਰ ਜਿਹੜਾ ਇਹ ਮੈਂ ਇੱਥੇ ਜ਼ਰੂਰ ਇੱਕ ਗੱਲ ਕਹੂੰਗਾ ਵੀ ਇਹਨਾਂ ਵੱਲੋਂ ਜਿਹੜੇ ਜਿਹੜੇ ਮਨੁੱਖ ਮਨੁੱਖਤਾ ਦੇ ਜਿਹੜੇ ਭਲਾਈ ਦੇ ਕਾਰਜ ਨੇ ਔਰ ਮਨੁੱਖਤਾ ਜਿਹੜੀ ਕੁਰਾਹੇ ਪਈ ਹੋਈ ਹੈ, ਉਹਨਾਂ ਨੂੰ ਮਹਾਮਾਈ ਦੇ ਲੜ ਲਾਉਣ ਦਾ ਜਿਹੜਾ ਉਪਰਾਲਾ, ਇਹ ਹਰ ਹਰ ਹਫਤੇ ਹੀ ਤਕਰੀਬਨ ਇਹਨਾਂ ਵੱਲੋਂ ਸੰਗਤਾਂ ਦੀ ਸੇਵਾ ਜਿਹੜੀ ਇੱਥੇ ਕੀਤੀ ਜਾਂਦੀ ਹੈ, ਉਹ ਵੀ ਬਹੁਤ, ਕਿਉਂਕਿ ਇਹ ਕੰਮ ਮੈਂ ਹਮੇਸ਼ਾ ਕਹਿੰਦਾ ਹੁੰਦਾ, ਜਿਹੜੇ ਵੀ ਇਹ ਧਾਰਮਿਕ ਕਾਰਜ ਨੇ, ਇਹ ਕਰਨੇ, ਕਿਸੇ ਦੀ ਭਲਾਈ ਕਰਨੀ ਬਹੁਤ ਔਖੇ ਹੁੰਦੇ ਨੇ, ਕਿਉਂਕਿ ਇਹ ਲੋਕ ਜਿਹੜੇ ਨੇ, ਜਦੋਂ ਸੰਤ ਬਣ ਜਾਂਦਾ ਨਾ ਬੰਦਾ, ਜਦੋਂ ਉਦੋਂ ਜਦੋਂ ਕਿਸੇ ਦਾ ਆਪਾਂ ਕੋਈ ਵੀ ਕੰਮ ਕਿਸੇ ਦਾ ਕਹਿ ਦਿੰਦੇ ਹਾਂ, ਉਹ ਕਸ਼ਟ ਸਾਡੇ ਸਰੀਰ ਤੇ ਹੀ ਆਉਂਦੇ ਨੇ। ਤੇ ਇਹ ਆਪਣਾ ਆਪਣਾ ਆਪ, ਯਾਨੀ ਕਿ ਇਹ ਸਮਝ ਲਓ ਵੀ ਇਹ ਲੋਕ ਆਪਣਾ ਆਪਣੇ ਆਪ ਨੂੰ ਕਸ਼ਟ ਦੇ ਕੇ ਸੰਗਤਾਂ ਦਾ ਜਿਹੜਾ ਭਲਾ ਕਰ ਰਹੇ ਨੇ, ਇਹ ਬਹੁਤ ਵੱਡਾ ਉਪਰਾਲਾ ਹੈ। ਮਹਾਮਾਈ ਦੇ ਚਰਨਾਂ 'ਚ ਮੈਂ ਅਰਦਾਸ ਕਰਦਾ ਸਾਡੇ ਪੰਮਾ ਜੀ ਨੂੰ ਇੰਨੀ ਕੁ ਸ਼ਕਤੀ ਦੇਣ ਵੀ ਇਹ ਹਰ ਸਾਲ ਇਸ ਤੋਂ ਵੀ ਵੱਡਾ ਜਿਹੜਾ ਜਾਗਰਣ ਹੈ ਕਰਵਾਉਣ। ਤੇ ਸਾਡੇ ਵੱਲੋਂ ਤੇ ਜਿੰਨੇ ਵੀ ਸਾਡੇ ਤੁਹਾਨੂੰ ਮੈਂ ਪਹਿਲਾਂ ਨਾਮ ਲਏ ਨੇ, ਇਹ ਸਾਰੇ ਸਾਡੇ ਇਸ ਪੰਮਾ ਜੀ ਨਾਲ ਜੁੜੇ ਹੋਏ ਨੇ, ਐਮ ਸੀ ਸਾਹਿਬ, ਬਾਬਾ ਜੀ, ਨੀਨੂ ਜੀ, ਤੇ ਇਹ ਸਾਰੇ ਇਸ ਤਰ੍ਹਾਂ ਹੀ ਜੁੜੇ ਰਹਿਣ ਤੇ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ। ਤੇ ਇੱਕ ਵਾਰ ਫਿਰ ਮੈਂ ਮਹਾਮਾਈ ਚਰਨਾਂ ਤੇ ਅਰਦਾਸ ਕਰਦਾ ਵੀ ਪੰਮਾ ਜੀ ਨੂੰ ਹੋਰ ਬਲ ਬਖਸ਼ਣ। ਅਸੀਂ ਵੀ, ਸਾਡੇ ਵੀ ਜਿੰਨੇ ਜੋਗੇ ਹੈਗੇ ਆ, ਅਸੀਂ ਵੀ ਇਹਨਾਂ ਦੇ ਨਾਲ ਆ। ਜੈ ਮਾਤਾ ਦੀ।
ਬਹੁਤ ਬਹੁਤ ਧੰਨਵਾਦ ਜੀ। ਸਰਦਾਰ ਕਮਲਜੀਤ ਸਿੰਘ ਜੀ, ਜਗਬਾਣੀ ਪੰਜਾਬ ਕੇਸਰੀ ਜਰਨਲਿਸਟ, ਖੰਨੇ ਚੋਂ ਪੰਜਾਬ 'ਚ ਨਾਮ ਹੈ, ਉਹਨਾਂ ਨੇ ਬੜੇ ਵਧੀਆ ਢੰਗ ਨਾਲ ਵਿਚਾਰ ਸਾਂਝੇ ਕੀਤੇ ਨੇ। ਔਰ ਇੱਥੇ ਦੇ ਵਾਰਡ ਦੇ ਕਾਉਂਸਲਰ ਹਰਦੀਪ ਸਿੰਘ ਨੀਨੂ ਜੀ, ਤੁਹਾਡੇ ਹਰ ਸਾਲ ਦੀ ਤਰ੍ਹਾਂ ਤੁਹਾਡਾ ਸਾਥ ਹੈ, ਔਰ ਪੰਮਾ ਜੀ ਔਰ ਜਿੰਨੇ ਵੀ ਨਾਲ ਪਰਿਵਾਰ ਨੇ, ਔਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਹੈ ਜੀ ਅੱਜ ਦਾ ਇਹ ਜਾਗਰਣ ਦਾ?
ਜੈ ਮਾਤਾ ਦੀ ਨੀਟੂ ਜੀ, ਪੀਬੀ ਛੱਬੀ ਚੈਨਲ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਤੁਹਾਡਾ ਜਿਹੜਾ ਲਾਈਵ ਕਵਰਿੰਗ ਕਰ ਰਹੇ ਹੋ। ਉਸ ਤੋਂ ਬਾਅਦ ਬਹੁਤ ਬਹੁਤ ਧੰਨਵਾਦ ਸਾਡੇ ਪੰਮਾ ਵੀਰ ਜੀ ਦਾ, ਜਿਹੜੇ ਪਿਛਲੇ ਤੇਰਾਂ ਸਾਲਾਂ ਤੋਂ ਲਗਾਤਾਰ ਨਿਰੰਤਰ ਮਿਹਨਤ ਕਰਕੇ ਇਹ ਵਿਸ਼ਾਲ ਜਾਗਰਣ ਨੂੰ ਸਿਰੇ ਚੜਾਉਂਦੇ ਨੇ। ਮਾਤਾ ਰਾਣੀ ਦੀ ਕਿਰਪਾ ਹੈ ਸਾਡੇ ਪੰਮੇ ਵੀਰ ਉੱਤੇ, ਆਸ਼ੀਰਵਾਦ ਆ ਮਾਤਾ ਰਾਣੀ ਦਾ। ਪਹਿਲਾਂ ਸਾਡੀ ਭੈਣ ਦੇ ਉੱਤੇ ਆਸ਼ੀਰਵਾਦ ਸੀ, ਚਲੋ ਮਾਤਾ ਰਾਣੀ ਨੂੰ ਉਹਨਾਂ ਦੀ ਜ਼ਰੂਰਤ ਸੀ, ਇਸ ਕਰਕੇ ਉਹ ਮਾਤਾ ਰਾਣੀ ਦੇ ਚਰਨਾਂ 'ਚ ਜਾ ਬਿਰਾਜੇ। ਉਸ ਤੋਂ ਬਾਅਦ ਪੰਮਾ ਵੀਰ ਜੀ ਨੇ ਡਿਊਟੀ ਸੰਭਾਲੀ ਹੈ ਔਰ ਮਾਤਾ ਰਾਣੀ ਦੀ ਅਪਾਰ ਕਿਰਪਾ ਕਰਕੇ ਸਾਡੇ ਨਗਰ ਦੇ ਉੱਤੇ, ਖੇੜੇ ਦੇ ਉੱਤੇ ਹਮੇਸ਼ਾ ਉਹਨਾਂ ਦਾ ਹੱਥ ਰਿਹਾ, ਜਿਸ ਕਰਕੇ ਨਗਰ ਖੇੜੇ ਦੇ ਉੱਤੇ ਜਿਹੜੀ ਵੀ ਵਿਪਤਾ ਆਉਂਦੀ ਆ, ਉਹਨੂੰ ਪਹਿਲਾਂ ਆਪਣੇ ਪਿੰਡ ਦੇ ਹੰਢਾਉਂਦੇ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਮਾਤਾ ਰਾਣੀ ਦਾ ਆਸ਼ੀਰਵਾਦ ਆ ਐਦਾਂ ਹੀ ਸਾਡੇ ਇਲਾਕੇ ਦੇ ਉੱਤੇ ਬਣਿਆ ਰਹੇ। ਜੈ ਮਾਤਾ ਦੀ, ਜੈ ਮਾਤਾ ਦੀ।
ਬਹੁਤ ਬਹੁਤ ਧੰਨਵਾਦ ਜੀ ਹਰਦੀਪ ਸਿੰਘ ਨੀਨੂ ਜੀ, ਮੌਜੂਦਾ ਕਾਉਂਸਲਰ। ਅ, ਗੌਤਮ ਸ਼ਰਮਾ ਜੀ, ਮੈਂ ਕਹਾਂਗਾ ਤੁਸੀਂ ਵੀ ਥੋੜ੍ਹੇ ਜਿਹੇ ਵਿਚਾਰ ਸਾਂਝੇ ਕਰੋ। ਸ਼ਿਵ ਸੈਨਾ ਦੇ ਵਿੱਚ ਅਕਸਰ ਨਾਂ ਇੱਕ ਜ਼ਬਾਨ ਤੇ ਆਉਂਦਾ, ਸਾਡੇ ਖੰਨੇ ਤੋਂ ਗੱਲ ਚੱਲੇ ਜਾਂ ਪੰਜਾਬ 'ਚੋਂ ਚੱਲੇ। ਗੌਤਮ ਸ਼ਰਮਾ ਜੀ, welcome. ਤੁਸੀਂ ਵੀ, ਕਮਲਜੀਤ ਸਿੰਘ ਜੀ, ਸਾਰੇ ਹਰ ਸਾਲ ਦੀ ਤਰ੍ਹਾਂ ਮਾਂ ਨੈਣਾ ਦੇਵੀ ਕਲੱਬ ਦਾ ਸਾਥ ਦਿੰਦੇ ਹੋ ਔਰ ਇੱਥੇ ਨਤਮਸਤਕ ਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਬਿੱਟੂ ਜੀ ਵੱਲੋਂ ਇਹ ਉਪਰਾਲਾ ਹਰ ਸਾਲ ਕੀਤਾ ਜਾਂਦਾ ਹੈ। ਦੇਖੋ ਕਿੰਨੇ ਭਗਤ ਆ ਕੇ ਦਰਸ਼ਨ ਕਰਦੇ ਆ ਮਹਾਮਾਈ ਦੇ, ਲੰਗਰ ਛਕਦੇ ਆ। ਇਹਨਾਂ ਨੂੰ ਮਹਾਰਾਣੀ ਇੰਨਾ ਕੁ ਬਲ ਬਖਸ਼ੇ ਕਿ ਇਸ ਤੋਂ ਵੀ ਵੱਡਾ ਅਗਲੀ ਵਾਰ ਇਹ ਜਾਗਰਣ ਕਰਾਂ। ਜੈ ਮਾਤਾ ਦੀ।
ਬਹੁਤ ਬਹੁਤ ਧੰਨਵਾਦ ਜੀ ਗੌਤਮ ਸ਼ਰਮਾ ਜੀ। ਸੁਰਿੰਦਰ ਕੁਮਾਰ ਬਾਵਾ ਜੀ, ਆਮ ਆਦਮੀ ਪਾਰਟੀ ਤੋਂ ਵਾਰਡ ਨੰਬਰ ਸਤਾਰਾਂ ਤੋਂ, ਔਰ ਜਿਵੇਂ ਕਿ ਖੰਨੇ ਦੇ ਵੱਖ-ਵੱਖ ਵਾਰਡਾਂ ਤੋਂ ਵੀ ਨਤਮਸਤਕ ਹੋ ਕੇ ਗਏ ਨੇ, ਔਰ ਜਿਵੇਂ ਕਿ ਇੱਥੇ ਬਾਬਾ ਜੀ ਤੁ- ਤੁਹਾਡੇ ਵੱਲੋਂ ਵੀ ਚੰਦ ਕੁ ਸ਼ਬਦ ਹੋ ਜਾਣ।
ਮਾਂ ਨੈਣਾ ਦੇਵੀ ਕਲੱਬ ਵੱਲੋਂ ਤੇਰ੍ਹਵਾਂ ਭਗਵਤੀ ਜਾਗਰਣ ਜਿਹੜਾ ਕਰਵਾਇਆ ਜਾ ਰਿਹਾ, ਇਸ ਜਾਗਰਣ ਨੂੰ ਸਿਰੇ ਚੜਾਉਣ ਵੱਡਾ ਯੋਗਦਾਨ ਪਾਉਣ ਵਾਲੇ ਸਾਡੇ ਸਤਿਕਾਰਯੋਗ ਪੰਮਾ ਜੀ, ਜਿਨ੍ਹਾਂ ਦੀ ਬਦੌਲਤ ਅੱਜ ਇਸ ਮੁਹੱਲੇ ਦੇ ਵਿੱਚ ਜਾਗਰਣ ਹੈ। ਬੜੀ ਧੂਮ-ਧਾਮ ਦੇ ਨਾਲ ਸੰਗਤਾਂ ਨੇ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ ਔਰ ਮਾਤਾ ਰਾਣੀ ਦਾ ਗੁਣਗਾਨ ਕਰ ਰਹੇ ਨੇ। ਆਏ ਹੋਏ ਸੰਗਤਾਂ ਦਾ ਭਾਈ ਬਹੁਤ ਬਹੁਤ ਧੰਨਵਾਦ ਔਰ ਸਾਡੇ ਪੰਮਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹਨਾਂ ਦੀ ਬਦੌਲਤ ਇਸ ਇਲਾਕੇ ਦੇ ਵਿੱਚ ਬੜੇ ਵਧੀਆ ਧਾਰਮਿਕ ਪ੍ਰੋਗਰਾਮ ਦੇਖਣ ਨੂੰ ਮਿਲਦੇ ਨੇ। ਮਾਤਾ ਰਾਣੀ ਹਮੇਸ਼ਾ ਪੰਮਾ ਜੀ ਨੂੰ ਚੜ੍ਹਦੀ ਕਲਾ 'ਚ ਰੱਖੇ।
ਬਹੁਤ ਬਹੁਤ ਧੰਨਵਾਦ ਬਾਬਾ ਜੀ। ਮੈਂ ਇੱਥੇ ਦੇ ਮੇਨ ਕਰਤਾ ਧਰਤਾ ਜਿਹੜੇ ਨੇ ਪੰਮਾ ਜੀ, ਤੁਸੀਂ ਆਈਆਂ ਹੋਈਆਂ ਵੀਆਈਪੀ ਪਰਸਨੈਲਿਟੀਆਂ ਵਿੱਚੋਂ ਜਿਹੜੇ ਵੀ ਸਮਾਜ ਸੇਵਕ ਪਹੁੰਚੇ ਨੇ, ਆਪਣੇ ਵੱਲੋਂ ਉਹਨਾਂ ਦਾ, ਆਪਣੇ ਪਰਿਵਾਰ ਵੱਲੋਂ, ਆਪਣੇ ਇਸ ਨਗਰ ਖੇੜੇ ਵੱਲੋਂ ਉਹਨਾਂ ਦਾ ਧੰਨਵਾਦ ਕਰ ਦਿਓ।
ਮੈਂ ਮਹਾਮਾਈ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ, ਜਿੰਨੇ ਮੇਰੇ ਵੀਰ ਭਰਾ ਨਗਰ ਖੇੜੇ ਵਾਲੇ ਨੇ ਜਾਂ ਲੀਡਰ ਸਾਹਿਬਾਨ ਨੇ ਤੇ ਕਮਲ ਵੀਰ ਜੀ ਨੇ, ਨੀਨੂ ਵੀਰ ਜੀ ਨੇ, ਬਾਬਾ ਜੀ ਨੇ, ਤੇ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਵੀ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ। ਮਹਾਮਾਈ ਇਹਨਾਂ ਨੂੰ ਹਰ ਮਨੋਕਾਮਨਾ, ਇਹਨਾਂ ਦੀ ਇੱਛਾ ਪੂਰਨ ਕਰੇ, ਇਹਨਾਂ ਦੀ ਹਮੇਸ਼ਾ ਵੱਡੀ ਉਮਰ ਬਣਾ ਕੇ ਰੱਖੇ, ਇਹਨਾਂ ਦੀ ਇੱਜ਼ਤ ਬਣਾ ਕੇ ਰੱਖੇ। ਇਹਨੇ ਹਰ ਸਾਲ ਇਸ ਸੇਵਕ ਦੇ ਨਾਲ, ਮੈਂ ਤਾਂ ਇਸ ਕਾਬਲ ਹੈ ਨਹੀਂ, ਪਰ ਦਾਤੀ ਦੀ ਰਹਿਮਤ ਹੈ ਤਾਂ ਇਹ ਕਾਰਜ ਹੋ ਰਹੇ ਨੇ। ਜਿਸ ਦਿਨ ਮੇਰੇ ਦੇ ਵਿੱਚ ਕੋਈ ਬੰਦ ਵਿੱਚ ਵਧੀ ਆ ਗਈ ਤੇ ਉਸ ਦਿਨ ਮੈਨੂੰ ਉਹਦਾ ਡੰਡ ਭੋਗਣਾ ਪਊ। ਇਸ ਕਰਕੇ ਮਹਾਮਾਈ ਦੇ ਚਰਨਾਂ 'ਚ ਅਰਦਾਸ ਹੈ ਵੀ ਹੇ ਮਾਂ, ਮੈਨੂੰ ਹਮੇਸ਼ਾ ਆਪਣੇ ਚਰਨਾਂ ਦੇ ਨਾਲ ਹੀ ਜੋੜ ਕੇ ਰੱਖੀ। ਜੇ ਸਵਾਸ ਨਿਕਲੇ ਤਾਂ ਅੰਤ ਸਮੇਂ ਮੈਨੂੰ ਤੇਰੇ ਹੀ ਚਰਨਾਂ ਦਾ ਸਵਾਸ ਯਾਦ ਆਵੇ। ਜੈਕਾਰਾ ਪਟਿਆਲੇ ਵਾਲੀ ਮਾਈ ਦਾ, ਸੱਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ।
ਬਹੁਤ ਬਹੁਤ ਧੰਨਵਾਦ ਜੀ। ਕਾਂਗਰਸ ਪਾਰਟੀ ਤੋਂ ਅੱਗੇ ਹੋ ਕੇ ਮਹਿਲਾ ਦੇ ਨਾਲ ਖੜਦੇ ਨੇ, ਇਸ ਨਗਰ ਖੇੜੇ 'ਚ ਖੜਦੇ ਨੇ ਪ੍ਰਿਆ ਧੀਮਾਨ ਜੀ, ਔਰ ਪੰਜਾਬ ਕੇਸਰੀ ਤੋਂ ਜਗਬਾਣੀ ਤੋਂ ਜਰਨਲਿਸਟ ਸੁਖਵਿੰਦਰ ਕੌਰ ਜੀ ਔਰ ਵੱਖ-ਵੱਖ ਪਰਿਵਾਰ ਪਹੁੰਚੇ ਹੋਏ ਨੇ। ਪ੍ਰਿਆ ਧੀਮਾਨ ਜੀ, ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਤੁਹਾਡੇ ਨਗਰ 'ਚ ਪਹੁੰਚੇ ਆ। ਹਰ ਸਾਲ ਦੀ ਤਰ੍ਹਾਂ ਪੰਮਾ ਜੀ ਦੇ ਨਾਲ ਤੁਸੀਂ ਸਾਰੇ ਜੁੜ ਕੇ ਬੜੀ ਸੇਵਾ ਕਰਦੇ ਹੋ ਔਰ ਤੁਹਾਡਾ ਸਾਥ ਹੈ। ਜਾਗਰਣ ਬਾਰੇ ਤੁਹਾਡੇ ਵੱਲੋਂ ਆਈਆਂ ਹੋਈਆਂ ਸ਼ਖਸੀਅਤਾਂ ਦਾ ਕੀ ਕਹਿਣਾ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਨੀਟੂ ਜੀ, ਤੁਹਾਡਾ ਬਹੁਤ ਬਹੁਤ thank you, ਕਿਉਂਕਿ ਸਾਡੇ ਮਹੱਲੇ 'ਚ ਜਿੰਨੇ ਵੀ ਸਮਾਜਿਕ ਧਾਰਮਿਕ ਪ੍ਰੋਗਰਾਮ ਹੁੰਦੇ ਨੇ, ਤੁਸੀਂ ਸਪੈਸ਼ਲੀ ਕਵਰੇਜ ਕਰਨ ਆਉਂਦੇ ਹੋ। ਔਰ ਮੈਂ ਸਭ ਤੋਂ ਪਹਿਲਾਂ ਜੈ ਮਾਤਾ ਦੀ ਕਹਿੰਦੀ ਹਾਂ ਔਰ ਬਹੁਤ ਬਹੁਤ ਵਧਾਈ ਦਿੰਦੀ ਹਾਂ ਪੰਮਾ ਜੀ ਨੂੰ, ਕਿਉਂਕਿ ਸਭ ਤੋਂ ਪਹਿਲਾਂ ਸਾਡੇ ਮਾਤਾ ਨਰਿੰਦਰ ਕੌਰ ਜੀ ਸੇਵਾ ਕਰਦੇ ਸੀਗੇ ਔਰ ਉਹ ਜਾਗਰਣ ਹਰ ਸਾਲ ਕਰਵਾਉਂਦੇ ਸੀ। ਮਾਤਾ ਰਾਣੀ ਨੂੰ ਜੋ ਮਨਜ਼ੂਰ ਹੋਇਆ, ਉਹਨਾਂ ਨੂੰ ਆਪਣੇ ਚਰਨਾਂ 'ਚ ਬੁਲਾ ਲਿਆ। ਸੋ ਉਸ ਤੋਂ ਬਾਅਦ ਪਰਮਜੀਤ ਪੰਮਾ ਜੀ ਕਾਫੀ ਸਾਲ ਤੋਂ ਸੇਵਾ ਨਿਭਾ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਕਿਉਂਕਿ ਜੋ ਜਾਗਰਣ ਹੈ, ਇਹ ਕੋਈ ਮਤਲਬ ਇਹ ਨਹੀਂ ਹੈ ਕੋਈ ਪੋਲੀਟੀਕਲ ਜਾਗਰਣ ਹੈ। ਇਹ ਦੇਖੋ ਵਿਸ਼ਾਲ ਜਾਗਰਣ ਹੈ। ਇਸ ਜਾਗਰਣ ਵਿੱਚ ਹਰ ਇੱਕ ਪਾਰਟੀ ਦੇ ਨੁਮਾਇੰਦੇ ਔਰ ਸਾਰੇ ਲੀਡਰ ਪਲੱਸ ਸਾਰੀਆਂ ਰਾਜਨੀਤਿਕ ਧਾਰਮਿਕ ਸੰਸਥਾਵਾਂ ਦੇ ਨੁਮਾਇੰਦੇ ਪਹੁੰਚਦੇ ਨੇ ਔਰ ਮਹੱਲਾ ਨਿਵਾਸੀ ਸਾਡੇ ਪਹੁੰਚਦੇ ਨੇ। ਸੋ ਮੈਂ ਤਾਂ ਮਾਤਾ ਰਾਣੀ ਜੀ ਦੇ ਅੱਗੇ ਇਹੀ ਪ੍ਰੇਅਰ ਕਰਾਂਗੀ, ਇਹੀ ਬੇਨਤੀ ਕਰਾਂਗੀ ਕਿ ਮਾਤਾ ਰਾਣੀ ਜੀ ਸਾਡੇ ਆਪਣੇ ਭਗਤ ਪਰਮਜੀਤ ਪੰਮਾ ਜੀ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਿਓ। ਔਰ ਸਪੈਸ਼ਲ thanks ਮੈਂ ਕਰਦੀ ਹਾਂ ਆਪਣੇ ਭਰਾ ਕਮਲਜੀਤ ਕਮਲ ਜੀ ਦਾ, ਜਗਬਾਣੀ ਪੰਜਾਬ ਕੇਸਰੀ ਅਦਾਰੇ ਤੋਂ ਪੱਤਰਕਾਰ ਨੇ, ਉਹਨਾਂ ਦੇ ਨਾਲ ਮੈਡਮ ਮਿਸਿਸ ਸੁਖਵਿੰਦਰ ਕੌਰ ਜੀ, ਇਹ ਸਾਡੇ ਖੰਨੇ ਸ਼ਹਿਰ ਦੇ ਸ਼ਾਨ ਹੈ। ਅਸੀਂ ਕਹਿ ਸਕਦੇ ਹਾਂ ਕਿ ਸਾਨੂੰ ਇਹਨਾਂ ਤੇ ਵੀ ਬਹੁਤ ਜ਼ਿਆਦਾ ਪ੍ਰਾਊਡ ਆ, ਕਿਉਂਕਿ ਹਰ ਇੱਕ ਧਾਰਮਿਕ ਪ੍ਰੋਗਰਾਮ ਦੇ ਵਿੱਚ ਇਹ ਵੀ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। So thank you so much. ਜੈ ਮਾਤਾ ਦੀ।
ਦਾਨ ਮਾਤਾ, ਬੁੱਧ ਬੁੱਧੀ ਦੇ ਵਿੱਚ ਪ੍ਰਕਾਸ਼ ਹੋਵੇ, ਵੀਰ ਵੀਰਤਾ ਦੇ ਹੋਣ ਸਮਾਨ ਮਾਤਾ। ਮਾਤੇਸ਼ਵਰੀ ਸਰਬ ਸੁਖੋਂ ਕੀ ਖਾਨ, दाती के दरबार में सभी खड़े हथ जोड़, देवन वाली एक है मांगत लाख करोड़। माई इतना दीजियो जामे कुटुंब समाए, मैं भी भूखा ना रहूं तेरा दास न भूखा जा। माता जी तेरे नाम बिना सुनना सब संसार, हमें भी दर्शन दीजियो मेरी शेरा वाली माँ, मेरी नैना देवी माँ, मेरी काली माता की जय। बोल सच्चे दरबार। ਲਓ ਜੀ।
ਸੱਤ ਸਮੁੰਦਰਾਂ ਦੀ ਸ਼ਾਹੀ ਹੋਵੇ, ਇਸ ਦੁਨੀਆ ਤੇ ਜਿੰਨੇ ਵੀ ਦਰਖਤ ਸਾਰੇ ਕਦੇ ਨਾ ਕੱਟਦੀ।
ਮਾਂ ਨੈਣਾ ਦੇਵੀ ਕਲੱਬ ਦੇ ਵਿੱਚ ਪਹੁੰਚੇ ਵੀਆਈਪੀ ਪਰਸਨੈਲਿਟੀ ਦੇ ਵਿੱਚੋਂ ਸਰਦਾਰ ਜਸਪਾਲ ਸਿੰਘ ਕੰਗ, ਸ਼੍ਰੋਮਣੀ ਅਕਾਲੀ ਦਲ ਤੋਂ ਪਰਮ ਕੰਗ, ਹਰਜਿੰਦਰ ਸਿੰਘ ਜੇਈ, ਪੰਮਾ ਜੀ, ਗੱਦੀ ਨਸ਼ੀਨ ਸਹਿਗਲ ਸਾਹਿਬ, ਜੋਤੀ ਪ੍ਰਚੰਡ, ਪੰਜ ਕੰਜਕਾਂ ਨੇ ਜੋਤੀ ਪ੍ਰਚੰਡ ਕੀਤੀ। ਮਾਤਾ ਕਾਲੀ ਦੇ ਦਰਬਾਰ ਤੋਂ ਪਟਿਆਲੇ ਤੋਂ ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਦੇ ਨਾਲ ਜੋਤ ਸਜਦਾ ਕੀਤੀ ਜਾਂਦੀ ਹੈ। ਹਰਦੀਪ ਸਿੰਘ ਨੀਨੂ ਵਾਰਡ ਨੰਬਰ ਅਠਾਰਾਂ ਤੋਂ ਕੌਂਸਲਰ, ਪ੍ਰਿਆ ਧੀਮਾਨ ਕਾਂਗਰਸ ਪਾਰਟੀ ਤੋਂ, ਵੱਖ-ਵੱਖ ਨੁਮਾਇੰਦੇ, ਵੱਖ-ਵੱਖ ਭਗਤਾਂ ਨੇ ਇੱਥੇ ਧਮਾਲਾਂ ਪਾਈਆਂ, ਨਤਮਸਤਕ ਹੋ ਕੇ ਆਪਣੀਆਂ ਝੋਲੀਆਂ ਭਰੀਆਂ। ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੈਨੂੰ ਦਿਓ ਯਾਰ ਸਰਬਜੀਤ ਸਿੰਘ, ਤੁਹਾਡਾ ਆਪਣਾ ਵੀਰ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਕਾਲੀ ਪਟਿਆਲੇ ਵਾਲੀ, ਤੇਰਾ ਬਚਨ ਨਾ ਜਾਵੇ ਖਾਲੀ। ਹਰਦੀਪ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਹਰਦੀਪ ਸਿੰਘ ਕਾਲੀ, ਕਿਉਂਕਿ ਇਹ ਜਾਗਰਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ
ਯੋਗਦਾਨ ਹੁੰਦਾ ਹੈ, ਸੇਵਾ ਬਹੁਤ ਬਖੂਬੀ ਨਾਲ ਨਿਭਾਉਂਦੇ ਨੇ। ਹਰਦੀਪ ਸਿੰਘ ਜੀ, ਪੀਬੀ ਛੱਬੀ ਨਿਊਜ਼ ਚੈਨਲ ਦੀ ਸਮੁੱਚੀ ਟੀਮ ਵੱਲੋਂ ਤੇ ਸਰਬਜੀਤ ਸਿੰਘ ਵੱਲੋਂ ਇਸ ਜਾਗਰਣ ਦੀ ਤੁਹਾਨੂੰ ਲੱਖ ਲੱਖ ਮੁਬਾਰਕਾਂ। ਅੱਜ ਵੀ ਬਹੁਤ ਸ਼ਖਸੀਅਤਾਂ ਇੱਥੇ ਨਤਮਸਤਕ ਹੋ ਕੇ ਗਈਆਂ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਾਰੀ ਸ਼ਖਸੀਅਤਾਂ ਇੱਥੋਂ ਗਈਆਂ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਇਸੇ ਤਰ੍ਹਾਂ ਹੀ ਮਾਤਾ ਰਾਣੀ ਦੇ ਜਾਗਰਣ ਦੇ ਵਿੱਚ ਹਰ ਸਾਲ ਸਾਡਾ ਵੱਧ ਤੋਂ ਵੱਧ ਸਹਿਯੋਗ ਦੇਣ, ਸਾਡੇ 'ਤੇ ਇੱਦਾਂ ਹੀ ਨਗਰ ਖੇੜੇ 'ਤੇ ਆਪਣੀ ਹਰ ਇੱਕ ਤਰ੍ਹਾਂ ਦੀ ਮਿਹਰ ਬਣਾ ਕੇ ਰੱਖਣ। ਨਗਰ ਨਿਵਾਸੀਆਂ ਨੂੰ ਵੀ ਇਹੀ ਕਿਹਾ ਜਾਂਦਾ ਵੀ ਸਾਡਾ ਹਰ ਟਾਈਮ, ਹਰ ਸਾਲ ਸਾਡਾ ਇਸੇ ਤਰ੍ਹਾਂ ਹੀ ਸਾਥ ਦਿਓ। ਇਸੇ ਤਰ੍ਹਾਂ ਹੀ ਮਹਾਂਮਾਈ ਦੇ ਧੂਣੇ ਪ੍ਰਚੰਡ ਰਹਿਣ, ਮਾਤਾ ਜੀ ਦੇ ਕਾਰਜ ਇਸੇ ਤਰ੍ਹਾਂ ਹੀ ਹੁੰਦੇ ਰਹਿਣ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਮਾਤਾ ਰਾਣੀ ਦਾ ਕਾਰਜ ਕਰਾ ਕੇ। ਇਸੇ ਤਰ੍ਹਾਂ ਹੀ ਹਰ ਸਾਲ ਮਾਈ ਦਾ ਧੂਣਾ ਤਪਦਾ ਰਹੇ। ਅਸੀਂ ਜੈ ਮਾਤਾ ਦੀ ਕਹਿੰਦੇ, ਹਰ ਭਗਤ ਨੂੰ ਜੈ ਮਾਤਾ ਦੀ ਕਹਿੰਦੇ ਹਾਂ।
ਹਰਦੀਪ ਸਿੰਘ ਜੀ, ਜਿਵੇਂ ਕਿ ਇੱਥੇ ਕਿਹੜੀ ਜਗ੍ਹਾ?
ਸ਼ਹੀਦ ਭਗਤ ਸਿੰਘ ਕਲੋਨੀ, ਅਮਲੋਹ ਰੋਡ, ਖੰਨਾ, ਵਾਰਡ ਨੰਬਰ ਸਤਾਰਾਂ।
ਕਿਹੜੀ ਮਾਤਾ ਦਾ ਸਥਾਨ ਹੈ?
ਜੈ ਮਾਤਾ ਪਟਿਆਲੇ ਵਾਲੀ ਦਾ ਜੀ, ਮਾਂ ਕਾਲੀ ਦਾ ਸਥਾਨ ਆ ਜੀ ਇੱਥੇ।
ਇੱਥੇ ਮੁੱਖ ਗੱਦੀ ਨਸ਼ੀਨ ਕੌਣ ਨੇ?
ਮੁੱਖ ਅਮਰੀਕ ਸਿੰਘ ਪੰਮਾ ਜੀ ਨੇ ਗੱਦੀ ਨਸ਼ੀਨ
ਜੀ। ਤੇ ਤੁਸੀਂ ਉਹਨਾਂ ਦੇ ਨਾਲ ਸੇਵਾ?
ਅਸੀਂ ਨਾਲ ਉਹਨਾਂ ਦੇ ਸੇਵਾਦਾਰ ਹਾਂ ਜੀ। ਮਾਤਾ ਜੀ ਦੀ ਇਸ ਜੋਤ ਪ੍ਰਚੰਡ ਜੋ ਵੀ ਇੱਥੇ ਗੱਦੀ 'ਤੇ ਹਰ ਇੱਕ ਮੁਰਾਦ ਹਰ ਇੱਕ ਦੀ ਪੂਰੀ ਹੁੰਦੀ ਹੈ ਜੀ। ਇਸੇ ਤਰ੍ਹਾਂ ਹੀ ਅਸੀਂ ਕਹਿੰਦੇ ਹਾਂ ਵੀ ਹਰ ਇੱਕ ਇਨਸਾਨ ਇਸ ਗੱਦੀ 'ਤੇ ਆ ਕੇ ਦੇਖੋ ਵੀ ਹਰ ਤਰ੍ਹਾਂ ਦੀ ਮੁਰਾਦ ਇੱਥੇ ਪੂਰੀ ਹੁੰਦੀ ਹੈ। ਜਿਹੜਾ ਬੰਦਾ ਸੱਚੇ ਦਿਲੋਂ ਉੱਥੋਂ ਆਉਂਦਾ, ਉਹਦੀ ਮਾਂ ਕਦੇ ਹਮੇਸ਼ਾ ਝੋਲੀ ਭਰਦੀ, ਕਦੇ ਖਾਲੀ ਨਹੀਂ ਭੇਜਦੀ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।